ਦਲਜੀਤ ਸਿੰਘ ਜੀ, ਜਦੋਂ 2 ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਅਕਾਲੀ ਦਲ ਅਤੇ ਬਾਦਲ, ਸੁਖਬੀਰ ਸਿੰਘ ਬਾਦਲ ਤੇ ਫੈਸਲੇ ਆਏ ਸੀਗੇ, ਤੁਸੀਂ ਉਸੇ ਦਿਨ ਕਹਿ ਦਿੱਤਾ ਸੀਗਾ ਕਿ ਹੁਣ ਦੋਵੇਂ ਜਥੇਦਾਰਾਂ ਨੂੰ ਹਟਾ ਦਿੱਤਾ ਜਾਵੇਗਾ, ਜਿਵੇਂ ਪਹਿਲਾਂ ਭਾਈ ਜਾਂ ਜਥੇਦਾਰ ਰਣਜੀਤ ਸਿੰਘ ਨੂੰ ਉਤਾਰਿਆ ਗਿਆ ਸੀਗਾ ਜਥੇਦਾਰੀ ਤੋਂ ਪ੍ਰਕਾਸ਼ ਸਿੰਘ ਬਾਦਲ ਵੱਲੋਂ। ਉਦੋਂ ਮੈਂ ਤੁਹਾਨੂੰ ਸਵਾਲ ਕੀਤਾ ਸੀਗਾ ਕਿ ਇਹ ਕਿਵੇਂ ਹੋ ਜਾਵੇਗਾ, ਕਿਉਂਕਿ ਪੂਰੀ ਕੌਮ ਜਥੇਦਾਰਾਂ ਨਾਲ ਖੜੀ ਹੈ, ਪੂਰੀ ਕੌਮ ਜਥੇਦਾਰਾਂ ਦੇ ਫੈਸਲੇ ਸਵਾਗਤ ਕਰਦੀ ਪਈ ਹੈ। ਤੁਸੀਂ ਕਿਹਾ ਕਿ ਦੇਖਿਓ ਕਹਾਣੀ ਇਹੋ ਜਿਹੀ ਬਣੇਗੀ ਕਿ ਦੋਨਾਂ ਨੂੰ ਉਤਾਰ ਦਿੱਤਾ ਜਾਵੇਗਾ। ਪਹਿਲਾਂ ਜਥੇਦਾਰ ਕਹ ਲਓ ਕਿ ਹਰਪ੍ਰੀਤ ਸਿੰਘ ਨੂੰ ਉਤਾਰਿਆ ਜਾਂਦਾ ਹੈ, ਉਦੋਂ ਵੀ ਆਪਾਂ ਗੱਲਬਾਤ ਕੀਤੀ ਸੀਗੀ ਕਿ ਇਹਨਾਂ ਨੂੰ ਉਹਨਾਂ ਨੂੰ ਉਤਾਰ ਦਿੱਤਾ ਗਿਆ। ਤੁਸੀਂ ਕਿਹਾ ਸੀਗਾ ਕਿ ਇਹਨਾਂ ਨੂੰ ਨਹੀਂ ਥੋੜੇ ਟਾਈਮ ਤੱਕ ਜੇ ਹੁਣ ਜਥੇਦਾਰ ਰਘਬੀਰ ਸਿੰਘ ਨੇ ਕੋਈ ਵੱਡਾ ਸਟੈਂਡ ਨਾ ਲਿਆ ਤਾਂ ਇਹਨਾਂ ਨੂੰ ਵੀ ਹੁਣ ਉਤਾਰ ਦਿੱਤਾ ਜਾਊਗਾ ਬੜੀ ਜਲਦੀ ਹੀ। ਤੇ ਅੱਜ ਉਹ ਦਿਨ ਆ ਗਿਆ, ਤੁਹਾਡੀ ਗੱਲਾਂ ਸੱਚੀਆਂ ਹੋ ਗਈਆਂ। ਕਿਵੇਂ ਅੱਜ ਕੀ ਕਹੋਗੇ ਤੁਸੀਂ ਇਸ ਬਾਰੇ?
ਜੀ ਬਿਲਕੁਲ ਬਿਲਕੁਲ। ਪਿਛਲੇ ਦਿਨੀ ਜਦੋਂ ਪੱਤਰਕਾਰਾਂ ਵੱਲੋਂ ਗਿਆਨੀ ਰਘਬੀਰ ਸਿੰਘ ਹੋਰਾਂ ਨੂੰ ਪੁੱਛਿਆ ਗਿਆ ਸੀ ਭਈ ਸਮਝਿਆ ਜਾ ਰਿਹਾ, ਸੁਣਿਆ ਜਾ ਰਿਹਾ, ਕਨਸੂਆਂ ਲਾਈਆਂ ਜਾ ਰਹੀਆਂ ਕਿ ਤੁਹਾਨੂੰ ਵੀ ਜਥੇਦਾਰੀ ਤੋਂ ਮੁਕਤ ਕਰ ਦਿੱਤਾ ਜਾਣਾ, ਤਾਂ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਇਹ ਗੱਲ ਕਹੀ ਸੀ ਕਿ ਮੈਂ ਆਲਰੇਡੀ ਆਪਣੇ ਕੱਪੜੇ ਟੈਚੀ ਦੇ ਵਿੱਚ ਪਾਏ ਹੋਏ ਨੇ, ਮੇਰਾ ਸੂਟਕੇਸ ਤਿਆਰ ਹੈਗਾ। ਸੋ ਅੱਜ ਉਹ ਦਿਨ ਆ ਗਿਆ ਜਦੋਂ ਗਿਆਨੀ ਰਘਬੀਰ ਸਿੰਘ ਹੋਰਾਂ ਨੂੰ ਅਹੁਦੇ ਤੋਂ ਫਾਰਗ ਕਰ ਦਿੱਤਾ ਗਿਆ। ਇਹ ਫੈਸਲਾ ਸ਼੍ਰੋਮਣੀ ਕਮੇਟੀ ਨੇ ਲਿਆ। ਸੋ ਮਤਲਬ ਕਹਿਣ ਨੂੰ ਇਹ ਸਿੱਧੇ ਸਾਦੇ ਲਫ਼ਜ਼ਾਂ ਦੇ ਵਿੱਚ ਕਹੀਏ ਤਾਂ ਇਦਾਂ ਲੱਗਦਾ ਵੀ ਜਿਵੇਂ ਵਾਕਈ ਸ਼੍ਰੋਮਣੀ ਕਮੇਟੀ ਨੇ ਇਸ ਦਾ ਫੈਸਲਾ ਲਿਆ ਹੁੰਦਾ, ਪਰ ਇਹਦੇ ਪਿੱਛੇ ਕੌਣ ਹੈਗਾ ਇਹ ਸਾਰਿਆਂ ਨੂੰ ਪਤਾ। ਹੁਣ ਤੁਸੀਂ ਆਪ ਇਸ ਤੋਂ ਅੰਦਾਜ਼ਾ ਲਾ ਸਕਦੇ ਹੋ ਵੀ ਜਥੇਦਾਰਾਂ ਦੇ ਕੋਲ, ਕੌਮ ਦੇ ਜਥੇਦਾਰਾਂ ਦੇ ਕੋਲ, ਮੈਂ ਇਹ ਕਹਾਂਗਾ ਕੌਮ ਦੇ ਜਥੇਦਾਰ, ਜਿੱਥੇ ਆਪਾਂ ਗੱਲ ਕਰਦੇ ਹੁੰਨੇ ਆ, ਆਪਾਂ ਕੰਪੇਅਰ ਨਹੀਂ ਕਰਦੇ, ਪਰ ਜਿਹੜਾ ਰੁਤਬਾ ਕ੍ਰਿਸਚੀਅਨ ਧਰਮ ਦੇ ਵਿੱਚ ਪੋਪ ਦਾ ਹੁੰਦਾ, ਉਸੇ ਤਰੀਕੇ ਦੇ ਨਾਲ ਸਿੱਖ ਪੰਥ ਦੇ ਵਿੱਚ ਜਥੇਦਾਰਾਂ ਦਾ ਰੁਤਬਾ ਹੁੰਦਾ, ਹਾਲਾਂਕਿ ਉਹਦੇ ਤੋਂ ਉੱਪਰ ਹੁੰਦਾ। ਜਦੋਂ ਆਪਾਂ ਅਕਾਲ ਤਖਤ ਦੀ ਗੱਲ ਕਰਦੇ ਹਾਂ ਨਾ, ਤੇ ਅਕਾਲ ਤਖਤ ਬਣਾਇਆ ਹੀ ਇਸ ਕਰਕੇ ਗਿਆ ਸੀ ਵੀ ਇੱਕ ਪਾਸੇ ਦਿੱਲੀ ਦਾ ਤਖਤ ਹੈ, ਦਿੱਲੀ ਦੇ ਤਖਤ ਨੂੰ ਇੱਕ ਚੈਲੰਜ ਦੇਣ ਦੇ ਲਈ ਅਕਾਲ ਦਾ ਤਖਤ ਜਿਹੜਾ ਹੈਗਾ ਉਹ ਬਣਾਇਆ ਗਿਆ ਸੀਗਾ ਸਾਹਮਣੇ ਆਪਣੇ, ਮਤਲਬ ਕਿ ਇਹ ਜਿਹੜਾ ਅਕਾਲ ਦਾ ਤਖਤ ਹੈ ਦਿੱਲੀ ਤਖਤ ਨੂੰ ਵੰਗਾਰਦਾ ਰਹੇਗਾ। ਪਰ ਅੱਜ ਉਹ ਹਾਲਾਤ ਹੋ ਗਏ ਨੇ ਕਿ ਦਿੱਲੀ ਤਖਤ ਨੂੰ ਕੀ ਵੰਗਾਰਨਾ ਹੈ, ਸਾਡੇ ਆਪਣੇ ਲੋਕ ਹੀ ਜਿਹੜੇ ਨੇ ਉਹ ਵੰਗਾਰ ਰਹੇ ਨੇ ਆਪਣੇ ਅਕਾਲ ਤਖਤ ਨੂੰ। ਮਤਲਬ ਕੁਝ ਐਸੇ ਲੋਕ ਜਿਹੜੇ ਕੌਮ ਦੀ ਆਪਾਂ ਕਹੀਏ ਵੀ ਧੱਕੇ ਦੇ ਨਾਲ ਮੋਹਰੀ ਬਣ ਕੇ ਬੈਠੇ ਹੋਏ ਲੰਬੇ ਸਮੇਂ ਤੋਂ, ਤਕਰੀਬਨ 40-50 ਸਾਲ ਦਾ ਸਫ਼ਰ ਹੈ, ਕਿਉਂਕਿ ਪਹਿਲਾਂ ਉਹਨਾਂ ਦੇ ਫਾਦਰ ਸਾਹਿਬ ਦੀ ਗੱਲ ਕਰੀਏ, ਉਸ ਤੋਂ ਬਾਅਦ ਹੁਣ ਉਹਨਾਂ ਦਾ ਪੁੱਤਰ ਲੱਗਿਆ ਹੋਇਆ, ਫਿਰ ਉਸ ਤੋਂ ਬਾਅਦ ਅੱਗੇ ਇਹਨਾਂ ਦੀਆਂ ਜਨਰੇਸ਼ਨਾਂ ਲੱਗੀਆਂ ਰਹਿਣਗੀਆਂ। ਮਤਲਬ ਕੌਮ ਜਿਹੜੀ ਹੈਗੀ ਹੈ ਉਹ ਚੱਕੀ ਦੇ ਦੋ ਜਿਹੜੇ ਪੁੜ ਹੁੰਦੇ ਨੇ ਉਹਦੇ ਵਿੱਚ ਪਿਸਦੀ ਹੋਈ ਨਜ਼ਰ ਆ ਰਹੀ ਹੈ ਸ਼ੁਰੂ ਤੋਂ ਲੈ ਕੇ ਹੁਣ ਤੱਕ, ਤੇ ਇਸੇ ਤਰੀਕੇ ਦੇ ਨਾਲ ਪਿਸਦੀ ਰਹੇਗੀ। ਤੇ ਇਹੋ ਜਿਹੇ ਜਿਹੜੇ ਪਰਿਵਾਰ ਨੇ ਉਹ ਮਤਲਬ ਕਿ ਕੌਮ ਦੇ ਧੱਕੇ ਦੇ ਨਾਲ ਲੀਡਰ ਬਣ ਕੇ ਬੈਠੇ ਰਹਿਣਗੇ। ਸੋ ਇੱਥੋਂ ਮੈਨੂੰ ਹੈਰਾਨਗੀ ਵੀ ਹੁੰਦੀ ਹੈ ਵੀ ਇਹ ਉਹ ਸਿੱਖ ਕੌਮ ਹੈ ਜਿਨ੍ਹਾਂ ਨੇ ਕਦੇ ਦੁਸ਼ਮਣ ਦੀ ਈਨ ਨਹੀਂ ਮੰਨੀ, ਪਰ ਆਪਣੇ ਵਿੱਚ ਬੈਠੇ ਹੋਏ ਕੁਝ ਚੋਣਵੇਂ ਲੋਕ ਜਿਹੜੇ ਨੇ ਉਹਨਾਂ ਦੇ ਅੱਗੇ ਇਹ ਢਹਿ ਗਏ, ਮਤਲਬ ਕਿ ਉਹਨਾਂ ਦੇ ਅੱਗੇ ਨਿਮਾਣੇ ਬਣ ਕੇ ਉਹਨਾਂ ਦੇ ਤਾਨਾਸ਼ਾਹੀ ਫੈਸਲਿਆਂ ਦੇ ਅੱਗੇ ਨਿਮਾਣੇ ਬਣ ਕੇ ਹਮੇਸ਼ਾ ਸਿਰ ਝੁਕਾਉਂਦੇ ਰਹੇ ਨੇ। ਮੈਂ ਕਿਸੇ ਤਰ੍ਹਾਂ ਦੀ ਵਾਇਲੈਂਸ ਜਾਂ ਫਿਰ ਹੋਰ ਕਿਸੇ ਚੀਜ਼ ਦੇ ਹੱਕ ਦੇ ਵਿੱਚ ਨਹੀਂ, ਪਰ ਮੈਂ ਘੱਟੋ ਘੱਟ ਇਹ ਕਹਿਣਾ ਭਈ ਕੌਮ ਜਿਹੜੀ ਹੈ ਅੱਜ ਸੁਹਿਰਦ ਹੋ ਚੁੱਕੀ ਹੈ, ਵਿਦੇਸ਼ਾਂ ਦੇ ਵਿੱਚ ਵਸ ਚੁੱਕੀ ਹੈ, ਵਿਦੇਸ਼ਾਂ ਦੇ ਵਿੱਚ ਸਾਡੇ ਬੱਚੇ ਪੜ੍ਹ ਲਿਖ ਚੁੱਕੇ ਨੇ। ਸੋ ਅਸੀਂ ਮਤਲਬ ਕਿ ਪਹਿਲਾਂ ਨਾਲੋਂ ਜ਼ਿਆਦਾ ਆਪਾਂ ਇਹ ਕਹੀਏ ਨਾ ਵੀ ਇੱਕ ਸਮਾਂ ਸੀ 1947 ਦਾ, ਜਦੋਂ ਇਹ ਕਿਹਾ ਜਾਂਦਾ ਸੀ ਵੀ ਮਾਸਟਰ ਤਾਰਾ ਸਿੰਘ ਨੂੰ ਇੰਨੀ ਸਮਝ ਨਹੀਂ ਸੀ, ਬਲਦੇਵ ਸਿੰਘ ਨੂੰ ਇੰਨੀ ਸਮਝ ਨਹੀਂ ਸੀ, ਉਹ ਗਾਂਧੀ ਹੋਰਾਂ ਦੇ ਮਗਰ ਲੱਗ ਗਏ, ਨਹਿਰੂ ਹੋਰਾਂ ਦੇ ਮਗਰ ਲੱਗ ਗਏ। ਪਰ ਅੱਜ ਸਾਡੇ ਲੋਕ ਪੜ੍ਹੇ ਲਿਖੇ ਨੇ, ਐਜੂਕੇਸ਼ਨ ਉਹਨਾਂ ਦੇ ਕੋਲ ਹੈਗੀ ਹੈ, ਭਾਂਤ ਭਾਂਤ ਦੀਆਂ ਉਹਨਾਂ ਨੇ ਜਿਹੜੀਆਂ ਦੁਨੀਆ ਦੀਆਂ ਜਿਹੜੀਆਂ ਹੈਗੀਆਂ ਵੱਖ-ਵੱਖ ਆਪਾਂ ਕਹੀਏ ਵੀ ਡਿਵੈਲਪਮੈਂਟਸ ਦੇਖੀਆਂ ਹੋਈਆਂ ਨੇ, ਕੌਮਾਂ ਦੇ ਕੀ ਹਸ਼ਰ ਹੋਏ ਨੇ ਪਾਸਟ ਦੇ ਵਿੱਚ ਉਹ ਦੇਖੇ ਹੋਏ ਆ, ਕਿਵੇਂ ਜਨਰੇਸ਼ਨਾਂ ਖਤਮ ਹੋਈਆਂ ਉਹ ਸਾਰਾ ਕੁਝ ਪਤਾ ਹੈ। ਮਤਲਬ ਕਹਿਣ ਦਾ ਸਾਰਾ ਕੁਝ ਦੇਖਣ ਤੋਂ ਬਾਵਜੂਦ ਅਸੀਂ ਮਤਲਬ ਵਿਦੇਸ਼ਾਂ ਦੇ ਵਿੱਚ ਵੀ ਸਾਡੇ ਏਡੇ ਸੂਝਵਾਨ ਸਿੱਖ ਬੈਠੇ ਆ, ਪਰ ਆਪਾਂ ਇੱਕ ਪਰਿਵਾਰ ਦੇ ਕੋਲੋਂ ਆਪਣੀ ਸ਼੍ਰੋਮਣੀ ਕਮੇਟੀ ਆਜ਼ਾਦ ਨਹੀਂ ਕਰਵਾ ਸਕੇ। ਮਤਲਬ ਇਸ ਦਾ ਕਿਤੇ ਨਾ ਕਿਤੇ ਕਾਰਨ ਮੈਂ ਇਹ ਵੀ ਮੰਨਦਾ ਕਿ ਜਿਸ ਪਰਿਵਾਰ ਦੇ ਪਿੱਛੇ ਜਾਂ ਜਿਨ੍ਹਾਂ ਲੋਕਾਂ ਦੇ ਪਿੱਛੇ ਸਟੇਟ ਖੜੀ ਹੋਵੇ, ਉਹਨਾਂ ਨੂੰ ਕੌਮ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾਉਣਾ ਬਹੁਤ ਮੁਸ਼ਕਲ ਹੁੰਦਾ, ਇਹ ਗੱਲ ਮੰਨਣ ਵਾਲੀ ਹੈਗੀ ਆ। ਪਰ ਕਿਤੇ ਨਾ ਕਿਤੇ ਅਸੀਂ ਘੱਟੋ ਘੱਟ ਜਿਹੜੇ ਲੋਕ ਇਹ ਕਹਿੰਦੇ ਆ ਕਿ ਲਓ ਜੀ ਜਥੇਦਾਰ ਹੋਵੇ ਤੇ ਅਕਾਲੀ ਫੂਲਾ ਸਿੰਘ ਵਰਗਾ ਹੋਵੇ, ਅਸੀਂ ਵੀ ਆਪਣੀਆਂ ਵੀਡੀਓਜ਼ ਕਹਿੰਦੇ ਆ, ਅਸੀਂ ਆਪਾਂ ਮੁਨਕਰ ਨਹੀਂ ਹੁੰਦੇ, ਅਸੀਂ ਵੀ ਹਮੇਸ਼ਾ ਇਹ ਕਹਿੰਦੇ ਰਹੇ ਹਾਂ ਕਿ ਜਥੇਦਾਰ ਲਿਫਾਫਿਆਂ ਚੋਂ ਨਿਕਲਦੇ ਰਹੇ ਨੇ। ਅਸੀਂ ਆਪਣੀਆਂ ਵੀਡੀਓਜ਼ ਦੇ ਵਿੱਚ ਕਿਹਾ, ਇਹ ਗੱਲ ਕਹੀ ਆ, ਮੁੱਕਰਦੇ ਨਹੀਂ। ਪਰ ਗੱਲ ਇਹ ਹੈ ਵੀ ਅੱਜ ਘੱਟੋ ਘੱਟ ਉਹ ਕੌਮ ਜਿਹੜੀ ਕਹਿੰਦੀ ਹੈ ਵੀ ਜਥੇਦਾਰ ਜਿਹੜੇ ਨੇ ਉਹ ਇਹ ਪਰਿਵਾਰਾਂ ਵੱਲੋਂ, ਕੁਝ ਪਰਿਵਾਰਾਂ ਵੱਲੋਂ, ਕੁਝ ਖਾਸ ਲੋਕਾਂ ਵੱਲੋਂ ਲਾਏ ਜਾਂਦੇ ਆ, ਉਹਨਾਂ ਦੇ ਪਿੱਛੇ ਉਹ ਤਾਕਤਾਂ ਨੇ, ਕੀ ਅਸੀਂ ਇੰਨਾ ਨਹੀਂ ਕਰ ਸਕਦੇ ਕਿ ਜਥੇਦਾਰਾਂ ਨੂੰ ਕੌਮ ਦੀ ਸਿੱਧੇ ਤੌਰ ਦੇ ਉੱਤੇ ਸਪੋਰਟ ਹੋਵੇ ਤੇ ਕੋਈ ਐਸੀ ਤਾਕਤ ਜਿਹੜੀ ਆ ਕੇ ਕਵੇ ਵੀ ਤੂੰ ਕੱਲ ਤੋਂ ਬਰਖਾਸਤ ਕੀਤਾ ਜਾਂਦਾ ਹੈ, ਤੈਨੂੰ ਰੱਖਿਆ ਜਾਂਦਾ, ਤੈਨੂੰ ਕਾਰਜਕਾਰੀ ਰੱਖਾਂਗੇ, ਤੈਨੂੰ ਪ੍ਰਧਾਨ ਲਾਵਾਂਗੇ। ਸੋ ਇਹ ਚੀਜ਼ਾਂ ਕਿਤੇ ਨਾ ਕਿਤੇ ਆਪਾਂ ਕੌਮ ਜੇਕਰ ਇਕੱਠੀ ਹੋ ਕੇ ਚੱਲੀਏ ਤਾਂ ਕੀ ਅਸੀਂ ਨਹੀਂ ਖਤਮ ਕਰ ਸਕਦੇ? ਕੀ ਇਹ ਫਿਰ ਉੱਥੇ ਹੀ ਗੱਲ ਆ ਜਾ ਜੀ।
ਰਣਜੀਤ ਸਿੰਘ ਜੀ, ਮੇਰਾ ਤੁਹਾਨੂੰ ਸਵਾਲ ਹੈ ਇੱਕ, ਜਦੋਂ ਸੈਂਟਰ ਸਰਕਾਰ ਦੇ ਵੱਲੋਂ ਕਿਸਾਨਾਂ ਖਿਲਾਫ ਕਾਨੂੰਨ ਬਣਾਏ ਗਏ ਤਾਂ ਕਿਸਾਨਾਂ ਨੂੰ ਉਹ ਕਾਨੂੰਨ ਪਸੰਦ ਨਹੀਂ ਆਏ, ਉਹਨਾਂ ਦੇ ਹਿੱਤ ਵਿੱਚ ਨਹੀਂ ਸੀਗੇ, ਜਿਸ ਤੋਂ ਬਾਅਦ ਉਹਨਾਂ ਨੇ ਵਿਰੋਧ ਕੀਤਾ ਅਤੇ ਲੰਬੇ ਸਮੇਂ ਤੱਕ ਜਦੋਜਹਿਦ ਕਰਕੇ ਉਹਨਾਂ ਨੇ ਉਹ ਕਾਨੂੰਨ ਵਾਪਸ ਕਰਾ ਲਏ ਸੀਗੇ। ਕਿ ਜੋ ਸਿੱਖਾਂ ਦਾ ਆਪਣਾ ਤਖਤ ਹੈ, ਸਿੱਖ ਉਹ ਸੰਗਤ ਇਕੱਠੀ ਹੋ ਕੇ ਉਹ ਫੈਸਲਿਆਂ ਨੂੰ ਆਪਣੇ ਹਿਸਾਬ ਸਿਰ ਨਹੀਂ ਚਲਾ ਸਕਦੀ ਹੈਗੀ?
ਦੇਖੋ, ਗੱਲ ਪਤਾ ਕੀ ਹੈ, ਇੱਥੇ ਦੋ ਚੀਜ਼ਾਂ ਸਾਨੂੰ ਸਮਝਣੀਆਂ ਪੈਣਗੀਆਂ। ਜਿਹੜਾ ਕਿਸਾਨੀ ਮਤੇ ਸੀ ਉਹਦੇ ਵਿੱਚ ਕੀ ਸੀ, ਸਭ ਲੋਕਾਂ ਦੀ ਗੱਲ ਸੀ। ਉਹਦੇ ਵਿੱਚ ਜਿਹੜੇ ਸੰਘਰਸ਼ ਕਰਨ ਵਾਲੇ ਲੋਕ ਸੀ ਉਹ ਇਹ ਗੱਲ ਪਹੁੰਚਾ ਸਕੇ ਸੈਂਟਰ ਤੱਕ ਜਾਂ ਫਿਰ ਵਿਦੇਸ਼ਾਂ ਤੱਕ ਕਿ ਸਾਰੇ ਲੋਕਾਂ ਦੀ ਗੱਲ ਹੈ, ਮਤਲਬ ਕਿ ਸਾਰੇ ਦੇਸ਼ ਦੇ ਕਿਸਾਨਾਂ ਦੀ ਗੱਲ ਹੈਗੀ ਆ। ਪਰ ਦੂਸਰੇ ਪਾਸੇ ਇੱਕ ਧਰਮ ਦੀ, ਇੱਕ ਪੰਥ ਦੀ ਗੱਲ ਆ ਜਾਂਦੀ ਹੈ, ਤੇ ਇਹ ਉਹ ਪੰਥ ਹੈ ਜਿਹਨੇ ਪਿਛਲੇ ਸਮੇਂ ਦੇ ਵਿੱਚ ਵੀ ਬਹੁਤ ਜਦੋਜਹਿਦ ਕੀਤੀ, ਸੰਘਰਸ਼ ਕੀਤੇ, ਤੇ ਉਹਨਾਂ ਨੂੰ ਉਸ ਤੋਂ ਬਾਅਦ ਉਹ ਕੀ ਮਤਲਬ ਕੀ ਸਰਕਾਰ ਦੇ ਨਾਲ ਆਡੇ ਲਾ ਕੇ ਤੇ ਕਿੱਥੋਂ ਤੱਕ ਕਤਲੋਗਾਰਤ ਤੱਕ ਗੱਲ ਪਹੁੰਚੀ, ਉਹ ਸਾਰਾ ਕੁਝ ਹੈਗਾ। ਸੋ ਆਪਾਂ ਕਿਸਾਨੀ ਮਸਲੇ ਇੱਕ ਪਾਸੇ ਰੱਖ ਕੇ ਤੇ ਦੂਸਰੇ ਪਾਸੇ ਪੰਥ ਦੀ ਗੱਲ ਜਦੋਂ ਰੱਖਦੇ ਆ ਨਾ, ਤੇ ਉਹ ਬਰਾਬਰਤਾ ਨਹੀਂ ਹੈਗੀ ਉਹਦੇ ਵਿੱਚ। ਉਹ ਇੱਕ ਮਤਲਬ ਕਹਿ ਲਓ ਵੀ ਮਸਲਾ ਹੋਰ ਤਰੀਕੇ ਦਾ ਆ ਜਾਂਦਾ। ਇਹ ਪੰਥਕ ਮਸਲਾ ਹੈ। ਪੰਥ ਦਾ ਮਸਲਾ ਜਿਹੜਾ ਹੈਗਾ ਨਾ, ਉਹ ਕਦੇ ਵੀ ਜਿਹੜੀ ਸੈਂਟਰ ਸਰਕਾਰ ਹੈ ਜਾਂ ਏਜੰਸੀਜ਼ ਹੈਗੀਆਂ, ਏਜੰਸੀ ਨੈਟਵਰਕ, ਉਹ ਕਦੇ ਵੀ ਨਹੀਂ ਚਾਹੁੰਦਾ ਕਿ ਤੁਹਾਡਾ ਪੰਥ ਆਜ਼ਾਦ ਹੋ ਕੇ ਚੱਲੇ, ਉਹਨਾਂ ਨੂੰ ਆਜ਼ਾਦ ਜਥੇਦਾਰ ਮਿਲਣ, ਆਜ਼ਾਦ ਸ਼੍ਰੋਮਣੀ ਕਮੇਟੀ ਹੋਵੇ ਜੋ ਆਪਣੇ ਸਿਰ ਤੇ ਫੈਸਲੇ ਲੈ ਸਕੇ। ਮਤਲਬ ਇਹ ਉਹ ਕਦੇ ਵੀ ਨਹੀਂ ਚਾਹੁੰਦੇ। ਤੇ ਆਪਾਂ ਅੱਜ ਵੀ ਇਹ ਗੱਲ ਕਰਦੇ ਹਾਂ ਵੀ ਭਾਵੇਂ ਆਪਾਂ ਇੱਕ ਪਰਿਵਾਰ ਦੀ ਗੱਲ ਕਰਦੇ ਹਾਂ ਕਿ ਇਹ ਪਰਿਵਾਰ ਚਲਾ ਰਿਹਾ, ਪਰ ਉਹ ਪਰਿਵਾਰ ਨੂੰ ਕੌਣ ਚਲਾ ਰਿਹਾ ਸਾਨੂੰ ਇਹ ਵੀ ਸਮਝਣਾ ਪੈਣਾ। ਉਹ ਪਰਿਵਾਰ ਦੇ ਪਿੱਛੇ ਵੱਡੀਆਂ ਤਾਕਤਾਂ ਨੇ ਜਿਨ੍ਹਾਂ ਨੇ ਅਥਾਰਟੀ ਦਿੱਤੀ ਹੋਈ ਹੈ। ਹੁਣ ਤੁਸੀਂ ਦੇਖੋ ਭਈ ਸੈਂਟਰ ਸਰਕਾਰ ਕਰਵਾਉਂਦੀ ਹੁੰਦੀ ਹੈ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ, ਤੇ ਕਿੰਨੀ ਦੇਰ ਹੋ ਗਈ ਹੈ ਚੋਣਾਂ ਹੋਇਆਂ ਨੂੰ? ਕੀ ਸੈਂਟਰ ਚੋਣਾਂ ਕਰਾ ਕੇ ਤੇ ਇਹਨਾਂ ਦੇ ਕੋਲੋਂ ਜਿਹੜੀ ਹੈ ਸ਼੍ਰੋਮਣੀ ਕਮੇਟੀ ਨਹੀਂ ਆਜ਼ਾਦ ਕਰਵਾ ਸਕਦੀ? ਕਰਵਾ ਸਕਦੀ। ਅੱਜ ਚੋਣਾਂ ਰੱਖ ਦਿਓ, ਜੇ ਇਹ ਇਹਨਾਂ ਦੀ ਹਾਰ ਹੁੰਦੀ ਹੈ ਤੇ ਦੂਸਰੀ ਪਾਰਟੀ ਕੋਈ ਵੀ ਆ ਜਾਵੇ, ਉਹ ਆ ਕੇ ਤੇ ਸਾਰਾ ਜਿਹੜਾ ਹੈਗਾ ਤਾਮਝਾਮ ਪ੍ਰਬੰਧ ਸਾਂਭ ਲਵੇ। ਪਰ ਉਹ ਨਹੀਂ ਕਰਵਾ ਰਹੇ, ਉਹਨਾਂ ਨੇ ਪੈਂਡਿੰਗ ਰੱਖੀਆਂ ਹੋਈਆਂ, ਬਹੁਤ ਸਾਲ ਹੋ ਗਏ, ਬਹੁਤ ਸਾਲ ਹੋ ਗਏ ਆ। ਕਈ ਵਾਰੀ ਸੁਹਿਰਦ ਸਿੱਖਾਂ ਵੱਲੋਂ ਇਹ ਗੱਲ ਕੀਤੀ ਗਈ ਹੈ ਕਿ ਭਾਈ ਚੋਣਾਂ ਕਰਵਾਓ, ਚੋਣਾਂ ਕਰਵਾਓ, ਪਰ ਨਹੀਂ ਹੋਈਆਂ। ਉਹ ਹੋਣੀਆਂ ਨਹੀਂ, ਕਿਉਂਕਿ ਉਹਨਾਂ ਨੇ ਉਹਨੂੰ ਮਤਲਬ ਕਹਿ ਲਓ ਵੀ ਇੱਕ ਪੈਂਡਿੰਗ ਦੇ ਰੂਪ ਦੇ ਵਿੱਚ ਉਹਨਾਂ ਨੇ ਰੱਖਿਆ ਹੋਇਆ ਭਈ ਨਹੀਂ, ਜਿੱਦਾਂ ਚੱਲਦਾ ਚੱਲਣ ਦਿਓ। ਤੇ ਜਿਸ ਦਿਨ ਉਹਨਾਂ ਨੂੰ ਲੱਗਿਆ, ਸੈਂਟਰ ਨੂੰ ਲੱਗਿਆ, ਏਜੰਸੀਆਂ ਨੂੰ ਲੱਗਿਆ ਕਿ ਇਹ ਪਰਿਵਾਰ ਹੁਣ ਸਾਡੇ ਆਖੇ ਨਹੀਂ ਲੱਗਦਾ, ਸਾਡੇ ਤਰੀਕੇ ਦੇ ਨਾਲ ਕੰਮ ਨਹੀਂ ਕਰ ਰਿਹਾ, ਇਹ ਬਾਗੀ ਹੋ ਰਿਹਾ ਸਾਡੇ ਤੋਂ, ਉਦਣ ਚੋਣਾਂ ਹੋਣਗੀਆਂ, ਚੋਣਾਂ ਉਦਣ ਹੋਣਗੀਆਂ। ਤੇ ਫਿਰ ਕੌਣ ਆਏਗਾ? ਉਹ ਜਿਹੜੇ ਉਹਨਾਂ ਦੇ ਲਾਡਲੇ ਹੋਣਗੇ, ਜਿਹੜੇ ਉਹਨਾਂ ਦੇ ਚਹੇਤੇ ਹੋਣਗੇ, ਉਹ ਵੋਟਾਂ ਜਿੱਤ ਕੇ ਤੇ ਸ਼੍ਰੋਮਣੀ ਕਮੇਟੀ ਨੂੰ ਫਿਰ ਅਗਲੇ ਜਿਹੜੇ ਪੀਰੀਅਡ ਹੋਊਗਾ, 5 ਸਾਲ, 10 ਸਾਲ, 20 ਸਾਲ, 50 ਸਾਲ, ਉਹ ਸਾਂਭਣਗੇ। ਸੋ ਇਸ ਤਰੀਕੇ ਨਾਲ ਹੀ ਕੰਮ ਜਿਹੜਾ ਹੈਗਾ ਉਹ ਚੱਲ ਰਿਹਾ। ਇਹਦੇ ਵਿੱਚ ਸਿਰਫ ਤੇ ਸਿਰਫ ਕਸੂਰ ਜਿਹੜਾ ਹੈਗਾ ਉਹ ਇਹ ਨਹੀਂ ਕਵਾਂਗਾ ਮੈਂ ਵੀ ਕੌਮ ਦਾ ਹੀ ਸਾਰਾ ਕਸੂਰ ਹੈਗਾ। ਇੱਕ ਜਿਹੜਾ ਇੱਕ ਤਾਣਾ ਬੁਣਾ ਬਣਿਆ ਹੋਇਆ ਨਾ ਸਾਡੇ ਆਲੇ ਦੁਆਲੇ, ਉਹਦੇ ਵਿੱਚੋਂ ਨਿਕਲਣਾ ਜਿਹੜਾ ਬੜਾ ਮੁਸ਼ਕਲ ਹੈਗਾ। ਅਸੀਂ ਕੋਈ ਆਰੋਪ ਨਹੀਂ ਲਾਉਂਦੇ, ਅਸੀਂ ਪਹਿਲਾਂ ਹੀ ਕਿਸੇ ਦੀ ਕਾਰਗੁਜ਼ਾਰੀ ਦੇ ਉੱਤੇ ਸਵਾਲ ਨਹੀਂ ਚੁੱਕਦੇ, ਪਰ ਇਹ ਤਾਂ ਗੱਲ ਸਾਫ਼ ਹੈ ਨਾ ਵੀ ਜਿਹੜਾ ਜਿਹੜਾ ਵੀ ਕੌਮ ਦਾ ਜਥੇਦਾਰ ਜਦੋਂ ਆ ਕੇ ਸੱਚੀ ਗੱਲ ਕਰੇਗਾ, ਅਸਲੀ ਸਿੱਖ ਪੰਥ ਦੀ ਮਰਿਆਦਾ ਦੇ ਅਨੁਸਾਰ ਜਿਹੜਾ ਹੈਗਾ ਫੈਸਲੇ ਲੈਣ ਦੀ ਕੋਸ਼ਿਸ਼ ਕਰੇਗਾ, ਉਹਦਾ ਹਸ਼ਰ ਵੀ ਇਹੀ ਹੋਣਾ। ਹੁਣ ਜਿਹੜੇ ਅਗਲੇ ਜਥੇਦਾਰ ਲਾਏ ਨੇ ਨਾ, ਉਹਨਾਂ ਨੂੰ ਵੀ ਕਾਰਜਕਾਰੀ ਕਿਹਾ ਗਿਆ। ਹੁਣ ਤੁਸੀਂ ਇੱਥੋਂ ਹਿਸਾਬ ਲਾ ਲਓ ਵੀ ਕਾਰਜਕਾਰੀ ਉਦੋਂ ਤੱਕ ਰੱਖਣਾ ਹੁੰਦਾ ਕਿਸੇ ਨੂੰ ਜਦੋਂ ਤੱਕ ਉਹਦੇ ਉੱਤੇ ਪੂਰਾ ਵਿਸ਼ਵਾਸ ਬਣ ਨਾ ਜਾਵੇ।
ਸਮਝੋ ਮੇਰੀ ਗੱਲ ਨੂੰ ਕਿ ਜਦੋਂ ਤੱਕ ਵਿਸ਼ਵਾਸ ਨਾ ਬਣ ਜੇ ਕਿ ਇਹ ਸਾਡੇ ਹਿਸਾਬ ਦੇ ਨਾਲ ਹੀ ਚੱਲਣਗੇ, ਉਦੋਂ ਤੱਕ ਉਹ ਕਾਰਜਕਾਰੀ ਹੈ। ਗਿਆਨੀ ਹਰਪ੍ਰੀਤ ਸਿੰਘ ਨੂੰ ਬੜਾ ਲੰਬਾ ਸਮਾਂ ਕਾਰਜਕਾਰੀ ਹੋਈ ਚੱਲਣ ਦਿੱਤਾ, ਅਖੀਰ ਉਹਨਾਂ ਨੂੰ ਹਟਾ ਦਿੱਤਾ ਗਿਆ। ਸੋ ਮਤਲਬ ਕਹਿਣ ਦਾ ਵੀ ਗਿਆਨੀ ਰਘਬੀਰ ਸਿੰਘ ਤੇ ਕਿਤੇ ਨਾ ਕਿਤੇ ਭਰੋਸਾ ਸੀ ਤੇ ਉਹਨਾਂ ਨੂੰ ਜਥੇਦਾਰ ਲਾ ਦਿੱਤਾ ਗਿਆ ਪੂਰਨ ਤੌਰ ਦੇ ਉੱਤੇ, ਪਰ ਇਹਨਾਂ ਨੂੰ ਹੁਣ ਲਾਇਆ ਗਿਆ ਕਾਰਜਕਾਰੀ। ਜਦੋਂ ਵਿਸ਼ਵਾਸ ਹੋ ਜਾਏਗਾ ਕਿ ਸਾਡੇ ਤਰੀਕੇ ਦੇ ਨਾਲ ਚੱਲ ਰਹੇ ਆ, ਫਿਰ ਉਹ ਕਾਰਜਕਾਰੀ ਹਟਾ ਦਿੱਤਾ ਜਾਊਗਾ। ਅਦਰਵਾਈਜ਼ ਆਉਂਦੇ 5 ਸਾਲ, 6 ਸਾਲ ਜਾਂ 100 ਸਾਲ ਦੀ, ਮਾਫ ਕਰਨਾ, ਮਤਲਬ 1 ਸਾਲ ਹੋ ਸਕਦਾ ਵੀ ਉਹਨੇ ਤਰੀਕੇ ਦੇ ਨਾਲ ਉਹਨਾਂ ਸਮਾਂ ਜਿਹੜਾ ਹੈਗਾ ਉਹ ਕਾਰਜਕਾਰੀ ਹੀ ਚੱਲੇ ਜਾਣ, ਜਦੋਂ ਤੱਕ ਕੋਈ ਪਰਮਾਨੈਂਟ ਉਹਨਾਂ ਨੂੰ ਲੱਭਦਾ ਨਹੀਂ ਭਈ ਸਾਡੇ ਹਿਸਾਬ ਦੇ ਨਾਲ ਚੱਲਣ ਵਾਲਾ ਜਥੇਦਾਰ ਹੈਗਾ। ਸੋ ਉਦੋਂ ਤੱਕ ਇਹ ਇਸੇ ਤਰੀਕੇ ਦੇ ਨਾਲ ਚੱਲੀ ਜਾਣਾ। ਸੋ ਮੇਰੇ ਖਿਆਲ ਦੇ ਵਿੱਚ ਆਪਾਂ ਨੂੰ ਮਤਲਬ ਕਿ ਕੋਈ ਬਹੁਤੇ ਵੱਡੇ ਫੈਸਲਿਆਂ ਦੀ ਕੋਈ ਆਸ ਜਿਹੜੀ ਹੈਗੀ ਹੈ ਉਹ ਨਹੀਂ ਰੱਖਣੀ ਚਾਹੀਦੀ। ਹਾਂ, ਜੇਕਰ ਮਤਲਬ ਕਿ ਜਥੇਦਾਰ ਬਾਗੀ ਹੋ ਜਾਣ, ਭਾਵੇਂ ਉਹ ਕੋਈ ਵੀ ਹੋਵੇ, ਹੁਣ ਵਾਲੇ ਹੋ ਜਾਣ ਜਿਹੜੇ ਨਵੇਂ ਆਏ ਆ, ਬਾਗੀ ਹੋ ਜਾਣ, ਆਪਣੇ ਤਰੀਕੇ ਨਾਲ ਉਹ ਫੈਸਲੇ ਸੁਣਾ ਦੇਣ, ਤਾਂ ਫਿਰ ਗੱਲ ਵੱਖਰੀ ਹੈ। ਨਹੀਂ ਤਾਂ ਫਿਰ ਉਹੀ ਸਾਰਾ ਕੁਝ ਚੱਲਦਾ ਆਉਣਾ ਜੋ ਪਿਛਲੇ ਸਮੇਂ ਦੇ ਵਿੱਚ ਚੱਲਦਾ ਗਿਆ। ਗਿਆਨੀ ਗੁਰਬਚਨ ਸਿੰਘ, ਦੂਜੇ ਤੀਜੇ ਜਿਹੜੇ ਆਉਂਦੇ ਗਏ, ਸੋ ਉਹ ਇਸੇ ਤਰੀਕੇ ਨਾਲ ਫੈਸਲੇ ਸੁਣਾਉਂਦੇ ਗਏ। ਤੇ ਆਹ ਹੁਣ ਜਿਹੜੀ ਪਹਿਲੀ ਵਾਰੀ ਹੋਈ ਸੀ ਗੱਲਬਾਤ, ਤੇ ਇਹਦੇ ਵਿੱਚ ਤੁਸੀਂ ਦੇਖ ਲਓ ਵੀ ਦੋਨਾਂ ਜਥੇਦਾਰਾਂ ਨੂੰ ਲਾਹ ਦਿੱਤਾ ਗਿਆ। ਗਿਆਨੀ ਰਘਬੀਰ ਸਿੰਘ ਵਿਦੇਸ਼ ਫੇਰੀ ਤੋਂ ਵਾਪਸ ਗਏ ਨੇ ਤੇ ਉਹ ਕਹਿੰਦੇ ਵੀ ਮੇਰਾ ਸਮਾਨ ਵੀ ਜਿਹੜਾ ਹੈਗਾ ਪੈਕ ਕੀਤਾ ਪਿਆ। ਇਹਦੇ ਵਿੱਚ ਮਤਲਬ ਇਹੀ ਹੈ ਕਿ ਉਹਨਾਂ ਨੂੰ ਪਹਿਲਾਂ ਤੋਂ ਪਤਾ ਸੀ ਵੀ ਇਹ ਹੋਣਾ, ਖਿੱਚੋਤਾਣ ਚੱਲ ਰਹੀ ਸੀ ਅੰਦਰੋਂ ਅੰਦਰੀ, ਤੇ ਅਖੀਰ ਉਹੀ ਹੋਇਆ ਕਿ ਉਹਨਾਂ ਨੂੰ ਵੀ ਅਹੁਦੇ ਤੋਂ ਬਰਖਾਸਤ ਕਰ ਦਿੱਤਾ ਗਿਆ। ਜੀ।
ਜੀ ਦਲਜੀਤ ਸਾਹਿਬ, ਤੁਹਾਨੂੰ ਨਾਲ ਜੁੜਨ ਦੇ ਲਈ, ਆਪਣੇ ਵਿਚਾਰ ਸਾਡੇ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ ਜੀ।
ਧੰਨਵਾਦ, ਧੰਨਵਾਦ ਤੁਹਾਡਾ ਬਹੁਤ ਬਹੁਤ। ਤੇ ਮੈਂ ਇੱਕ ਗੱਲ ਆਪਣੇ ਫਿਰ ਪ੍ਰੋਗਰਾਮ ਦੇ ਰਾਹੀਂ ਕਹਿਣਾ ਚਾਹੁੰਦਾ ਹਾਂ, ਵੈਸੇ ਪਤਾ ਨਹੀਂ ਸਾਡਾ ਇਹ ਪ੍ਰੋਗਰਾਮ ਜਥੇਦਾਰਾਂ ਤੱਕ ਪਹੁੰਚਦਾ ਜਾਂ ਨਹੀਂ ਪਹੁੰਚਦਾ, ਪਰ ਮੈਂ ਇਹ ਕਹਿਣਾ ਚਾਹੁੰਦਾ ਵੀ ਹੁਣ ਤਾਂ ਕੋਈ ਅਹੁਦੇ ਦੀ ਵੀ ਗੱਲ ਨਹੀਂ ਰਹੀ ਵੀ ਤੁਹਾਡਾ ਅਹੁਦਾ ਖੁੱਸ ਜਾਏਗਾ, ਗਿਆਨੀ ਹਰਪ੍ਰੀਤ ਸਿੰਘ ਹੋਰੀ ਜਾਂ ਗਿਆਨੀ ਰਘਬੀਰ ਸਿੰਘ ਹੋਰੀ। ਸੋ ਹੁਣ ਅੰਦਰਲੀਆਂ ਗੱਲਾਂ ਜਿਹੜੀਆਂ ਨੇ ਉਹ ਉਜਾਗਰ ਕਰਨ ਦਾ ਸਮਾਂ ਹੈਗਾ ਵੀ ਕਿਵੇਂ ਇੱਕ ਪਰਿਵਾਰ, ਕੁਝ ਖਾਸ ਲੋਕ ਜਿਹੜੇ ਤੁਹਾਨੂੰ ਜਿਹੜੇ ਹੈਗੇ ਆ ਉਹ ਚਲਾਉਂਦੇ ਰਹੇ ਨੇ, ਤੁਹਾਨੂੰ ਦੱਸਦੇ ਰਹੇ ਆ ਵੀ ਕੀ ਕਰਨਾ। ਜਿਹੜੀਆਂ ਅੰਦਰਲੀਆਂ ਗੱਲਾਂ ਉਹ ਸਾਰਾ ਕੁਝ ਰੱਖੋ ਤਾਂ ਵੀ ਕੌਮ ਤੁਹਾਡੇ ਨਾਲ ਖੜੀ ਹੋਈ ਹੈ। ਜੇਕਰ ਤੁਸੀਂ ਇਹ ਸਾਰਾ ਕੁਝ ਐਕਸਪੋਜ਼ ਕਰੋਗੇ ਉਹਨਾਂ ਲੋਕਾਂ ਵਾਸਤੇ ਜਿਹੜੇ ਲੋਕ ਤੁਹਾਡੇ ਕੋਲੋਂ ਕੰਮ ਕਰਵਾਉਂਦੇ ਰਹੇ ਨੇ, ਉਹਦੇ ਵਿੱਚ ਬਹੁਤ ਸਾਰੀਆਂ ਗੱਲਾਂ ਨੇ। ਇੱਕ ਤਾਂ ਜਿਹੜਾ ਆਪਣੇ ਰਾਮ ਰਹੀਮ ਵਾਲਾ ਮਸਲਾ ਹੈਗਾ, ਸੋ ਉਹਨੂੰ ਖੋਲ ਕੇ ਦੱਸੋ, ਕਿਉਂਕਿ ਉਹ ਭਾਵੇਂ ਇਹ ਜਥੇਦਾਰ ਨਹੀਂ ਸੀ ਉਸ ਵੇਲੇ, ਪਰ ਫਿਰ ਵੀ ਉਹ ਸਾਰੀ ਗੱਲਬਾਤ ਜਿਹੜੀ ਅੰਦਰੋਂ ਦੀ ਪਤਾ ਹੁੰਦੀ ਹੈ। ਫਿਰ ਜਿਹੜੀ ਬਰਗਾੜੀ ਕਾਂਡ ਹੋਇਆ ਉਹਦੇ ਬਾਰੇ ਵੀ ਦੱਸੋ, ਜਿਹੜੇ ਦੋ ਸਿੰਘ ਜਿਹੜੇ ਸ਼ਹੀਦ ਕੀਤੇ ਗਏ ਉਹਦੇ ਬਾਰੇ ਵੀ ਦੱਸੋ, ਤੇ ਇੱਕ ਪੱਤਰਕਾਰ ਸੀ ਜਿਹੜਾ ਸੈਣੀ, ਜਿਨ੍ਹਾਂ ਦਾ ਨਾਮ ਤੁਸੀਂ ਪੂਰਾ ਤੁਸੀਂ ਜਾਣਦੇ ਹੋ, ਪ੍ਰੀਤ ਸੈਣੀ ਜਿਹੜੇ ਸੀਗੇ, ਉਹਨਾਂ ਦੀ ਭੇਦ ਭਰੇ ਹਾਲਾਤਾਂ ਦੇ ਵਿੱਚ ਮੌਤ ਹੁੰਦੀ ਹੈ, ਸੋ ਉਹਦੇ ਬਾਰੇ ਵੀ ਉਜਾਗਰ ਜਿਹੜੀ ਹੈ ਗੱਲਬਾਤ ਕਰੋ ਜੇਕਰ ਤੁਹਾਡੇ ਕੋਲ ਸਾਰੀ ਗੱਲਬਾਤ ਹੈਗੀ ਹੈ। ਇਹਦੇ ਨਾਲ ਜਿਹੜੀ ਹੈ ਕੌਮ ਜਿਹੜੀ ਹੈ ਸੁਹਿਰਦ ਹੁੰਦੀ ਹੈ। ਇਹ ਗੱਲਾਂ ਜਦੋਂ ਪਤਾ ਹੋਣ ਫਿਰ ਪਤਾ ਲੱਗ ਜਾਂਦਾ ਵੀ ਪਿੱਠ 'ਚ ਛੁਰਾ ਮਾਰਨ ਵਾਲੇ ਕੌਣ ਨੇ। ਸੋ ਇਸ ਤਰ੍ਹਾਂ ਦੀਆਂ ਬਹੁਤ ਹੋਰ ਸਾਰੀਆਂ ਗੱਲਾਂ ਨੇ ਜਿਹੜੀਆਂ ਕੌਮ ਜਾਣਨਾ ਚਾਹੁੰਦੀ ਹੈ, ਤੇ ਅੱਜ ਅਹੁਦਿਆਂ ਦੀ ਤਾਂ ਗੱਲ ਰਹੀ ਨਹੀਂ ਹੁਣ। ਸੋ ਦੋਨੋਂ ਜਥੇਦਾਰਾਂ ਨੂੰ ਚਾਹੀਦਾ ਵੀ ਅੱਗੇ ਆ ਕੇ ਕੌਮ ਦੇ ਅੱਗੇ ਉਹ ਸਾਰੀ ਗੱਲਬਾਤ ਅੰਦਰਲੀ ਬਾਹਰ ਰੱਖਣ। ਜੀ।
ਜੀ ਜੀ ਦਲੀਪ ਸਿੰਘ ਜੀ, ਥੋੜਾ ਧੰਨਵਾਦ ਕਰਦੇ ਹਾਂ। ਇਸ ਦੇ ਨਾਲ ਹੀ ਸਾਡੇ ਦਰਸ਼ਕਾਂ ਨੂੰ, ਪ੍ਰਾਈਡ ਪੰਜਾਬੀ ਦਰਸ਼ਕਾਂ ਨੂੰ ਕਹ ਲਓ ਕਿ ਰਿਕੁਐਸਟ ਕਰਾਂਗੇ ਕਿ ਸਾਡੇ ਚੈਨਲ ਨੂੰ ਹੁਣ ਲੱਖ ਪੂਰਾ ਹੋਣ ਦੇ ਵਿੱਚ 200 ਸਬਸਕ੍ਰਾਈਬਰ ਰਹਿ ਗਏ ਨੇ, ਜਲਦੀ ਸਬਸਕ੍ਰਾਈਬ ਕਰਕੇ ਤੁਹਾਨੂੰ ਆਹ ਲੱਖ ਪੂਰੇ ਕਰੋ ਤਾਂ ਜੋ Pride Punjab TV ਤੁਹਾਡੇ ਲਈ ਹੋਰ ਕਹ ਲਓ ਕਿ ਅਜਿਹੇ ਵਧੀਆ ਪ੍ਰੋਗਰਾਮ ਲੈ ਕੇ ਤੁਹਾਡੇ ਕਚਹਿਰੀ 'ਚ ਹਾਜ਼ਰ ਹੋਵੇ। ਧੰਨਵਾਦ।
ਧੰਨਵਾਦ ਜੀ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ, ਸਭ ਦਾ ਬਹੁਤ ਧੰਨਵਾਦ।